ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਜਿਵੇਂ ਮੈਂ ਗੱਲ ਕੀਤੀ ਵੀ ਸੋਸ਼ਲ ਮੀਡੀਆ ਤੇ ਤੁਹਾਡੇ ਬੜੇ ਫੋਲੋਅਰ ਹੈ ਹਨਾ, ਤੇ ਲੋਕਾਂ ਨੂੰ ਲੱਗਦਾ ਵੀ ਭਾਈ ਬੜੀ ਚਮਕ ਦਮਕ ਵਾਲੀ ਜ਼ਿੰਦਗੀ ਹੈ, ਕਿਵੇਂ ਹੈ?
ਹਾਂਜੀ। ਹਾਂ, ਨਹੀਂ ਜੀ, ਝੂਠ ਆ ਇਹ, ਝੂਠ ਆ ਬਿਲਕੁਲ।
ਹੈਂ?
ਹਾਂਜੀ।
ਕਿਉਂ ਲੱਗਦਾ ਵੀ ਝੂਠ ਹੈ, ਵੀ ਅਸਲ 'ਚ ਕਹਾਣੀ ਕੀ ਹੈ?
ਸਕੂਨ ਹੈ ਨਹੀਂ ਲਾਈਫ ਦੇ ਵਿੱਚ ਬਿਲਕੁਲ ਵੀ, ਕਿਉਂਕਿ 15 ਸਾਲ ਦੀ ਉਮਰ ਵਿੱਚ ਇੱਕ ਮੈਨੂੰ ਰਿਸ਼ਤਾ ਆਉਂਦਾ ਜਿਹਦੇ ਵਿੱਚ ਮੈਨੂੰ ਕੁਛ ਵੀ ਪਤਾ ਨਹੀਂ ਹੁੰਦਾ।
ਹੂੰ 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 ਹੂੰ
ਹਫ਼ਤੇ ਬਾਅਦ ਹੀ ਰੌਲਾ ਪੈ ਜਾਂਦਾ, ਹਫ਼ਤੇ ਬਾਅਦ ਮਤਲਬ ਕਿ ਕੁੱਟਣਾ ਮਾਰਨਾ ਸਟਾਰਟ ਹੋ ਜਾਂਦਾ, ਕਿਉਂਕਿ ਮੈਨੂੰ ਕੋਈ ਵੀ ਕੰਮ ਨਹੀਂ ਆਉਂਦਾ ਹੁੰਦਾ ਘਰ ਦਾ, ਕਿਉਂਕਿ ਉਹ ਮੈਨੂੰ ਹਫ਼ਤੇ ਬਾਅਦ ਹੀ ਘਰ ਦਾ ਕੰਮ, ਬਾਹਰਲਾ ਕੰਮ ਸਾਰਾ ਕਰਵਾਉਂਦੇ ਆ।
ਹੂੰ ਹੂੰ ਹੂੰ
ਝੋਨਾ ਲਵਾਉਣਾ, ਭਿੰਡੀਆਂ ਤੋੜਨੀਆਂ, 4-4 ਵਜੇ ਮੈਨੂੰ ਖੇਤਾਂ ਦੇ ਵਿੱਚ ਲੈ ਕੇ ਜਾਣਾ, ਕਿਉਂਕਿ ਜਦੋਂ ਮੈਨੂੰ ਨਹੀਂ ਆਉਂਦਾ ਸੀ ਕੋਈ ਵੀ ਕੰਮ, ਉਹਨਾਂ ਨੇ ਮੈਨੂੰ ਉੱਥੇ ਹੀ ਕੁੱਟਣਾ ਮਾਰਨਾ ਸਟਾਰਟ ਕਰ ਦੇਣਾ।
15 ਸਾਲ ਦੀ ਉਮਰ 'ਚ ਕੰਮ ਕਿੱਥੇ ਆ ਜਾਊਗਾ ਬੱਚੇ ਨੂੰ, ਐਡਾ ਕਿ ਨਹੀਂ ਪਤਾ ਹੁੰਦਾ।
ਹਾਂਜੀ, ਤੁਸੀਂ ਆਪ ਹੀ ਸਮਝਦਾਰ ਹੋ, ਕਿੰਨਾ ਕੁ ਬੱਚੇ ਨੂੰ ਹੁੰਦਾ।
ਹੂੰ ਹੂੰ
ਮੈਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਸੀਗਾ, ਕੁਛ ਵੀ ਨਹੀਂ ਆਉਂਦਾ ਸੀ ਮੈਨੂੰ, ਕਿਉਂਕਿ ਉਹ ਮੈਨੂੰ ਬਹੁਤ ਟੌਰਚਰ ਕਰਦੇ ਹੁੰਦੇ ਸੀ।
ਹੂੰ ਹੂੰ
ਮੈਨੂੰ ਕੋਈ ਵੀ ਨਹੀਂ ਕੰਮ ਆਉਂਦਾ ਹੁੰਦਾ ਸੀ, ਕਿਉਂਕਿ ਉਹਨਾਂ ਨੇ ਸਾਰੇ ਲੋਕਾਂ ਦੇ ਸਾਹਮਣੇ, ਉਹਨਾਂ ਨੇ ਦੇਖਣਾ ਨਹੀਂ ਹੁੰਦਾ ਸੀ ਵੀ ਇੱਥੇ ਇੰਨੇ ਲੋਕ ਆ, ਤੇ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਕੁੱਟਣਾ ਮਾਰਨਾ ਸਟਾਰਟ ਕਰ ਦੇਣਾ।
ਹੂੰ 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 ਮਤਲਬ ਇੱਕ ਅੱਤਿਆਚਾਰ ਦੇ ਨਾਲ ਨਾਲ ਜਿਹੜਾ ਉੱਤੋਂ ਮਾਨਸਿਕ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਸੀਗੀ ਵੀ ਮੈਨੂੰ ਸਾਰਿਆਂ ਦੇ ਸਾਹਮਣੇ ਕੁੱਟਿਆ ਮਾਰਿਆ ਜਾਵੇ।
ਹਾਂਜੀ, ਬਹੁਤ ਹੁੰਦਾ ਸੀ, ਪਰ ਮਜਬੂਰ ਸੀਗੀ ਮੈਂ ਉਸ ਟਾਈਮ, ਕਿਉਂਕਿ ਇੱਕ ਤਾਂ ਉਮਰ ਛੋਟੀ ਸੀਗੀ, ਇੱਕ ਕੁਛ ਦੁਨੀਆਂਦਾਰੀ ਬਾਰੇ ਕੁਛ ਪਤਾ ਨਹੀਂ ਸੀਗਾ,
ਹੂੰ ਹੂੰ ਸਮਝ ਨਹੀਂ ਸੀਗੀ ਇੰਨੀ।
ਬਿਲਕੁਲ ਵੀ ਸਮਝ ਨਹੀਂ ਸੀਗੀ ਮੈਨੂੰ।
ਹੂੰ
ਕਹਿੰਦੇ ਨਾ ਜਿਵੇਂ ਜਿਵੇਂ ਬੰਦੇ ਨੂੰ ਠੋਕਰਾਂ ਮਿਲਦੀਆਂ, ਉਵੇਂ ਉਵੇਂ ਅਕਲ ਆਉਂਦੀ ਹੈ ਬੰਦੇ ਨੂੰ।
ਹੂੰ ਹੂੰ
ਉਹ ਚੀਜ਼ ਹੋਈ ਹੈ ਮੇਰੇ ਨਾਲ।
ਆਪਾਂ ਗੱਲ ਕਰੀਏ ਵੀ ਜਦੋਂ ਹਨਾ ਇਸ ਤਰੀਕੇ ਦਾ ਮਾਹੌਲ ਇੱਕ ਕੁੜੀ ਨੂੰ, ਹੱਸਦੀ ਖੇਡਦੀ ਕੁੜੀ ਨੂੰ ਇਹੋ ਜਿਹਾ ਮਾਹੌਲ ਮਿਲ ਜੇ, ਤਾਂ ਫਿਰ ਉਹਦੀ ਮਾਨਸਿਕ ਹਾਲਤ ਕਿਵੇਂ ਦੀ ਹੋ ਜਾਂਦੀ ਹੈ?
ਹਾਂ, ਬਹੁਤ ਖਰਾਬ ਹੋ ਜਾਂਦੀ ਹੈ ਨਾ।
ਹੂੰ
ਕਹਿੰਦੇ ਹੁੰਦੇ ਆ ਨਾ ਵੀ ਆਪਾਂ ਜ਼ਿੰਦਗੀ ਦੇ ਵਿੱਚ ਸੋਚਦੇ ਹਾਂ ਵੀ ਜਿਹਦੇ ਨਾਲ ਆਪਣੀ ਮੈਰਿਜ ਹੋਵੇ, ਕਿ ਆਪਣਾ ਹਸਬੈਂਡ ਵਧੀਆ ਹੋਵੇ, ਵੀ ਆਪਣਾ ਹਰ ਇੱਕ ਸ਼ੌਂਕ ਪੂਰਾ ਹੋਵੇ, ਕਿਉਂਕਿ ਮੇਰਾ ਇਹੋ ਜਿਹਾ ਕੁਛ ਨਹੀਂ ਸੀਗਾ,
ਹੂੰ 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 ਹੂੰ
ਕੁਛ ਵੀ ਨਹੀਂ ਸੀਗਾ ਬਿਲਕੁਲ ਵੀ।
ਹੂੰ
ਮੇਰੇ ਹਰ ਇੱਕ ਸ਼ੌਂਕ ਸਾਰੇ ਦਿਲ ਦੇ ਵਿੱਚ ਹੀ ਰਹਿ ਗਏ,
ਹੂੰ
ਸਾਰੇ ਦਿਲ ਦੇ ਅੰਦਰ ਹੀ ਦੱਬੇ ਨੇ ਬਸ। ਮੇਰਾ ਕੁਛ ਵੀ ਨਹੀਂ ਸੀ ਇਹੋ ਜਿਹਾ। ਮੇਰੇ ਕੋਲ ਸਭ ਕੁਛ ਆ, ਪਰ ਮੇਰੀ ਲਾਈਫ ਦੇ ਵਿੱਚ ਸਕੂਨ ਹੈ ਨਹੀਂ, ਕਿਉਂਕਿ ਪਹਿਲਾਂ ਫਾਦਰ ਸਾਹਿਬ ਸੀਗੇ, ਥੋੜ੍ਹਾ ਸਕੂਨ ਸੀ ਲਾਈਫ ਦੇ ਵਿੱਚ, ਪਰ ਹੁਣ ਤਾਂ ਬਿਲਕੁਲ ਵੀ ਸਕੂਨ ਹੈ ਨਹੀਂ ਗਾ।
ਹੂੰ ਹੂੰ ਮਤਲਬ ਕੋਈ ਇਹੋ ਜਿਹਾ ਇਨਸਾਨ ਚਾਹੀਦਾ ਹੁੰਦਾ ਵੀ ਜਿਹਦੇ ਸਿਰ ਤੇ ਆਪਾਂ ਕਹਿ ਦਈਏ ਚੱਲ ਕੋਈ ਨਹੀਂ, ਉਹ ਹੈਗਾ ਹਨਾ।
ਹਾਂਜੀ, ਸਕੂਨ ਹੈ ਨਹੀਂ ਮੇਰੀ ਲਾਈਫ ਦੇ ਵਿੱਚ ਬਿਲਕੁਲ ਵੀ।
ਹੂੰ ਹੂੰ ਸਕੂਨ ਦੀ ਭਾਲ ਹਮੇਸ਼ਾ ਤੋਂ ਇਨਸਾਨ ਕਰਦਾ ਹੀ ਹੈ। ਤੇ ਭੈਣ ਜੀ, ਜਦੋਂ ਫਿਰ ਤੁਸੀਂ ਫਿਰ ਕੁੱਟਮਾਰ ਹੁੰਦੀ ਹੈ, ਫਿਰ ਕਦੋਂ ਮਨ ਚ ਆਉਂਦਾ ਵੀ ਮੈਂ ਆਵਾਜ਼ ਚੱਕਾਂ ਇਸ ਕੁੱਟਮਾਰ ਦੇ ਖਿਲਾਫ, ਵੀ ਮੈਂ ਕੋਈ ਸਟੈਂਡ ਲਵਾਂ?
ਹਾਂਜੀ, ਮੈਂ ਬਹੁਤ ਸਾਲ ਸਹਿਨੀ ਉਹਨਾਂ ਦੀ ਕੁੱਟਮਾਰ, ਬਹੁਤ ਜ਼ਿਆਦਾ ਸਾਲ, 8-9 ਸਾਲ ਐਵੇਂ ਹੀ ਚੱਲਦਾ ਰਹਿੰਦਾ।
ਹੂੰ
ਮੈਂ ਇਹ ਚੀਜ਼ ਸੋਚਦੀ ਰਹੀ ਵੀ ਦੁਬਾਰਾ ਮੈਰਿਜ ਕਰਾਉਂਗੀ ਤਾਂ ਅੱਗੇ ਮੇਰੀ ਲਾਈਫ ਖਰਾਬ ਹੋ ਜੂਗੀ, ਕੀ ਪਤਾ ਕੋਈ ਕਿੱਦਾਂ ਦਾ ਇਨਸਾਨ ਹੋਊਗਾ, ਬੇਟਾ ਹੋ ਜਾਂਦਾ।
ਹੂੰ ਹੂੰ
4-5 ਸਾਲ ਬਾਅਦ ਬੇਟਾ ਹੋ ਜਾਂਦਾ। ਉਸ ਤੋਂ ਬਾਅਦ ਇਹ ਚੀਜ਼ ਸੋਚਦੀ ਰਹੀ ਵੀ ਹੌਲੀ ਹੌਲੀ ਲਾਈਫ ਸੈੱਟ ਹੋ ਜੂਗੀ, ਕਿਉਂਕਿ ਲਾਈਫ ਸੈੱਟ ਨਹੀਂ ਹੋਈ।
ਹੂੰ। ਨਹੀਂ, ਮਤਲਬ ਉਹੀ ਹਾਲਾਤ ਬਣਦੇ ਰਹੇ।
ਜ਼ਿਆਦਾ ਵੀ ਰੌਲਾ, ਹਾਂਜੀ, ਹਾਲਾਤ ਵੱਧਦੇ ਹੀ ਗਏ, ਰੌਲਾ ਜ਼ਿਆਦਾ ਹੀ ਵੱਧਦਾ ਗਿਆ, ਕਿਉਂਕਿ ਉਹਨਾਂ ਦੇ ਕੁਛ ਵੀ ਨਹੀਂ ਹੁੰਦਾ, ਨਾ ਘਰ ਨਾ ਬਾਹਰ, ਕੁਛ ਵੀ ਨਹੀਂ ਹੁੰਦਾ, ਕਿਉਂਕਿ ਮੰਮੀ ਡੈਡੀ ਇੱਕ ਵਧੀਆ ਮਕਾਨ ਬਣਾ ਦਿੰਦੇ ਆ 5-6 ਲੱਖ ਰੁਪਈਆ ਲਾ ਕੇ।
ਹਾਂ। ਹੂੰ। ਤੁਹਾਡੇ ਮੰਮੀ ਡੈਡੀ ਬਣਾ ਦਿੰਦੇ?
ਹਾਂਜੀ, ਮੇਰੇ ਮੰਮੀ ਡੈਡੀ ਵਧੀਆ ਮਕਾਨ ਬਣਾ ਦਿੰਦੇ ਆ, ਪਰ ਇਹ ਚੀਜ਼ ਫਿਰ ਵੀ ਨਹੀਂ ਬਦਲੀ।
ਹੂੰ। ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਸਾਡੀ ਕੁੜੀ ਦੇ ਪੈਰ ਲੱਗ ਜਾਣ, ਹਨਾ, ਵੀ ਚੱਲ ਅਸੀਂ ਘਰ ਬਾਰ ਬਣਾ ਦਈਏ।
ਹਾਂਜੀ ਹਾਂਜੀ, ਪਰ ਐਵੇਂ ਦਾ ਕੁਛ ਨਹੀਂ ਹੋਇਆ, ਹਾਲਾਤ ਦਿਨੋਂ ਦਿਨ ਵਿਗੜਦੇ ਹੀ ਗਏ।
ਹੂੰ। ਹੂੰ।
ਜਿੱਦਾਂ ਜਿੱਦਾਂ ਕਿ ਬੇਟਾ ਵੀ ਹੋ ਜਾਂਦਾ, ਫਿਰ ਬੇਟੀ ਹੋ ਜਾਂਦੀ ਆ, ਉਹਨਾਂ ਦਾ ਕੁੱਟਣਾ ਮਾਰਨਾ ਐਵੇਂ ਹੀ ਚੱਲਦਾ ਰਹਿੰਦਾ।
ਹੂੰ। ਤੇ ਫਿਰ ਤੁਸੀਂ ਫਿਰ ਵੱਖ ਹੋ ਗਏ ਹੈ?
ਹਾਂਜੀ, ਫਿਰ ਹੌਲੀ ਹੌਲੀ ਉਹਨਾਂ ਦਾ ਹੋਰ ਕਿਸੇ ਕੁੜੀ ਨਾਲ ਰਿਲੇਸ਼ਨ ਹੋ ਜਾਂਦਾ, ਫਿਰ ਉਹ ਮੈਰਿਜ ਕਰਾ ਲੈਂਦੇ ਕੋਲ, ਫਿਰ ਮੈਂ ਕੋਰਟ ਕੇਸ ਕਰ ਦਿੰਦੀ ਹਾਂ।
ਹੂੰ।
ਕੋਰਟ ਕੇਸ ਦੇ ਵਿੱਚ 4-5 ਸਾਲ ਕੋਰਟ ਕੇਸ ਚੱਲਦਾ, ਵਾਈਫ ਨੂੰ ਲੈ ਕੇ ਪੇਸ਼ ਹੋ ਜਾਂਦੇ ਆ ਕੋਰਟ ਦੇ ਵਿੱਚ।
ਹੂੰ। ਫਿਰ ਤੁਸੀਂ ਫਿਰ ਜਿੱਤਦੇ ਹੋ ਕਿ ਨਹੀਂ, ਹਾਲੇ ਚੱਲੀ ਜਾਂਦਾ ਹੈ?
ਹਾਂਜੀ ਹਾਂਜੀ, 4-5 ਸਾਲ ਕੇਸ ਚੱਲਦਾ, ਫਿਰ ਵੀ ਉਹ ਅੰਦਰ ਹੋ ਜਾਂਦੇ, ਕਿਉਂਕਿ ਉਹਨਾਂ ਨੇ ਮੈਨੂੰ ਡਿਵੋਰਸ ਨਹੀਂ ਨਾ ਦਿੱਤਾ ਸੀਗਾ।
ਹੂੰ।
2-3 ਵਾਰੀ ਜੇਲ੍ਹ ਕੱਟ ਲੈਂਦੇ ਆ ਉਹ, ਜ਼ਮਾਨਤ ਕਰਾ ਲੈਂਦੇ, ਫਿਰ ਉਹਨਾਂ ਨੂੰ ਜੱਜ ਅੰਦਰ ਕਰ ਦਿੰਦਾ।
ਹੂੰ।
ਲਾਸਟ 'ਤੇ ਮੈਂ ਕੇਸ ਜਿੱਤ ਜਾਂਦੀ ਹਾਂ, ਰਾਜ਼ੀਨਾਮਾ ਹੋ ਜਾਂਦਾ।
ਹੂੰ। ਹੁਣ ਆਪਾਂ ਚਲੋ ਇਹ ਜਿਹੜੀ ਤੁਹਾਡੀ ਕਹਾਣੀ ਹੈ ਇਸ ਤੋਂ ਪਾਸੇ ਹਟ ਕੇ ਇੱਕ ਇਕੱਲੀ ਫਿਰ ਔਰਤ ਆਪਦੀ ਜ਼ਿੰਦਗੀ ਨੂੰ ਕਿਵੇਂ ਜੀਂਦੀ ਹੈ, ਇਹਦੇ ਬਾਰੇ ਆਪਾਂ ਵੱਧ ਦਰਸ਼ਕਾਂ ਨੂੰ ਦੱਸੀਏ, ਕਿਉਂਕਿ ਕਹਾਣੀਆਂ ਤਾਂ ਤੁਹਾਡੀਆਂ ਪਹਿਲਾਂ ਵੀ ਲੋਕਾਂ ਨੇ ਸੁਣੀਆਂ ਹੋਈਆਂ। ਤੇ ਇੱਕ ਇਕੱਲੀ ਔਰਤ ਹੋਣ ਦੇ ਨਾਤੇ ਇਹ ਕਿਵੇਂ ਤੁਸੀਂ ਫਿਰ ਆਪਦੀ ਜ਼ਿੰਦਗੀ ਨੂੰ ਚਲਾਉਂਦੇ ਹੋ, ਆਪਣੇ ਬੱਚਿਆਂ ਨੂੰ ਕਿਵੇਂ ਪਾਲਦੇ ਹੋ?
ਹਾਂਜੀ ਹਾਂਜੀ, ਬਹੁਤ ਔਖਾ ਹੁੰਦਾ ਜੀ।
ਹੂੰ।
ਮੈਂ ਇਕੱਲੀ ਕਈ ਕਈ ਵਾਰੀ ਮੇਰਾ ਮਨ ਖਿਝ ਜਾਂਦਾ, ਬਹੁਤ ਬੋਲਦੀ ਹਾਂ, ਬੱਚਿਆਂ ਨਾਲ ਵੀ ਲੜਦੀ ਹਾਂ, ਮਨ ਹਮੇਸ਼ਾ ਖਿਝਿਆ ਰਹਿੰਦਾ, ਗੁੱਸਾ ਬਹੁਤ ਜ਼ਿਆਦਾ ਆਉਂਦਾ, ਕਿਉਂਕਿ ਹਰ ਇੱਕ ਜ਼ਿੰਮੇਵਾਰੀ ਆ, ਦੋ ਬੱਚਿਆਂ ਨੂੰ ਸੰਭਾਲਣਾ, ਇੱਕੋ ਜਿਹੇ ਹੈਗੇ ਆ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਹਰ ਇੱਕ ਚੀਜ਼ ਮੰਗਦੇ ਆ, ਉਹਨਾਂ ਨੂੰ ਤਾਂ ਪਤਾ ਨਹੀਂ ਨਾ ਕਿੱਥੋਂ ਆਊਗੀ ਇਹ, ਕਿੱਥੋਂ ਲੈ ਕੇ ਦੇਊਗੀ ਸਾਡੀ ਮੰਮਾ ਸਾਨੂੰ।
ਹੂੰ। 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 ਹੂੰ।
ਹਰ ਇੱਕ ਚੀਜ਼ ਦੇਖਦੀ ਹਾਂ ਮੈਂ, ਫਿਰ ਇਕੱਲੀ ਬਹਿ ਕੇ ਵੀ ਬਹੁਤ ਰੋਂਦੀ ਰਹਿੰਦੀ ਹਾਂ ਹਮੇਸ਼ਾ, ਕਦੇ ਉੱਥੇ ਬਹਿ ਕੇ ਰੋ ਲਿਆ, ਕਦੇ ਉੱਥੇ ਬਹਿ ਕੇ ਰੋ ਲਿਆ।
ਹੂੰ।
ਬੱਚਿਆਂ ਨੂੰ ਤਾਂ ਦੇਖਣਾ ਹੁੰਦਾ ਨਾ, ਸਿਰਫ ਇੱਕ ਮੇਰੇ ਜੀਣ ਦੀ ਵਜ੍ਹਾ ਤਾਂ ਸਿਰਫ ਬੱਚੇ ਆ, ਕਿਉਂਕਿ ਇਕੱਲਾਪਨ ਬਹੁਤ ਮਹਿਸੂਸ ਹੁੰਦਾ, ਇਕੱਲੇ ਰਹਿਣਾ ਬਹੁਤ ਔਖਾ, ਕਿਉਂਕਿ ਕਹਿੰਦੇ ਨਾ ਜਦੋਂ ਬੰਦਾ ਇਕੱਲਾ ਰਹਿ ਜਾਂਦਾ ਉਦੋਂ ਕੋਈ ਸਾਥ ਨਹੀਂ ਦਿੰਦਾ।
ਹੂੰ। ਹੂੰ। ਇਕੱਲਾਪਨ ਤਾਂ ਇਨਸਾਨ ਨੂੰ ਕਹਿੰਦੇ ਆ ਵੀ ਆਪਾਂ ਉਹ ਕਹਿੰਦੇ ਹੁੰਦੇ ਨਾ ਵੀ ਇਕੱਲਾਪਨ ਤਾਂ ਇਨਸਾਨ ਨੂੰ ਖਾ ਜਾਂਦਾ।
ਹਾਂਜੀ, ਦੇਖਣ ਵਾਲੇ ਨੂੰ ਐਂ ਲੱਗਦਾ ਵੀ ਮੈਂ ਤਾਂ ਵਧੀਆ, ਸੋਸ਼ਲ ਮੀਡੀਆ ਤੇ ਰੀਲਾਂ ਪਾਉਂਦੀ ਆ, ਬਹੁਤ ਵਧੀਆ, ਮੇਰੇ ਤਾਂ ਲਾਈਫ 'ਚ ਬਹੁਤ ਸਕੂਨ ਆ, ਵਧੀਆ, ਮੈਂ ਤਾਂ ਟੌਰ ਸ਼ੌਰ ਕੱਢ ਕੇ ਰਹਿੰਦੀ ਆ।
ਹੂੰ। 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 ਹੂੰ।
ਦੇਖਣ ਵਾਲਾ ਤਾਂ ਇਹੀ ਜੱਜ ਕਰਦਾ, ਪਰ ਉਹ ਤਾਂ ਮੈਨੂੰ ਪਤਾ ਨਾ ਕਿ ਮੈਂ ਕਿੰਨਾ ਕੁ ਖੁਸ਼ ਰਹਿੰਦੀ ਆ, ਪਰ ਸਕੂਨ ਹੈ ਨਹੀਂ, ਬਿਲਕੁਲ ਵੀ ਸਕੂਨ ਹੈ ਨਹੀਂ ਮੇਰੀ ਲਾਈਫ ਦੇ ਵਿੱਚ।
ਹੂੰ। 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 ਸੋਸ਼ਲ ਮੀਡੀਆ ਦੀ ਆਪਾਂ ਗੱਲ ਕਰੀਏ, ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆਉਂਦੇ ਹੋ, ਪਹਿਲੀ ਰੀਲ ਕਦੋਂ ਪਾਈ ਸੀ ਤੁਸੀਂ?
ਹਾਂਜੀ, ਕਾਫੀ 2-3 ਸਾਲ ਹੋ ਗਏ ਮੈਨੂੰ ਇੰਸਟਾ ਚਲਾਉਂਦੀ ਨੂੰ।
ਹੂੰ
ਉਦੋਂ ਰੀਲ ਇੰਨਾ ਹੈ ਨਹੀਂ ਸੀ, ਕਿਉਂਕਿ ਮੈਨੂੰ ਰੀਲ ਇੰਨੀ ਬਣਾਉਣੀ ਵੀ ਨਹੀਂ ਆਉਂਦੀ। ਮੈਂ ਜ਼ਿਆਦਾ ਐਕਟਿੰਗ ਕਰਕੇ ਰੀਲਾਂ ਨਹੀਂ ਬਣਾਉਂਦੀ, ਮੈਨੂੰ ਆਉਂਦੀਆਂ ਨਹੀਂ ਐਕਟਿੰਗ ਕਰਕੇ ਰੀਲਾਂ।
ਹੂੰ
ਬਸ ਮੈਂ ਨੋਰਮਲ ਜੀ ਸਿੰਪਲ ਰੀਲ ਬਣਾਉਣੀ ਆ।
ਹੂੰ ਹੂੰ।
ਹਾਂਜੀ,
ਤੇ ਇਹ ਫਿਰ ਕੋਈ ਵਾਇਰਲ ਕਦੋਂ ਹੋਈ ਸੀ ਪਹਿਲੀ ਰੀਲ?
ਵੀ ਕਾਫੀ ਕਈ ਰੀਲਾਂ ਹੈਗੀਆਂ ਜਿਹੜੀਆਂ ਵਿੱਚੋਂ ਚੱਲੀਆਂ ਵੀ ਆ, ਤੇ ਕਈ ਹੁਣ ਤਾਂ ਵੀ ਫੋਨ ਦੀ ਰੀਚ ਹੀ ਬਿਲਕੁਲ ਹੀ ਡਾਊਨ ਹੋਈ ਪਈ ਹੈ।
ਹੂੰ ਹੂੰ
ਹੁਣ ਤਾਂ ਵੀ ਘਟਾ ਰੱਖੀਆਂ ਸੀ ਪਿੱਛੇ ਜੇ, ਥੋੜਾ ਟੈਨਸ਼ਨ 'ਚ ਚੱਲਦੀ ਸੀਗੀ, ਰੀਲਾਂ ਬਹੁਤ ਘੱਟ ਪਾਈਆਂ ਹੁਣ ਤਾਂ।
ਹੂੰ ਹੂੰ। ਤੇ ਆਪ ਨੂੰ ਜਦੋਂ ਜਦੋਂ ਕੋਈ ਕੁੜੀ ਹੈ ਨਾ, ਵੈਸੇ ਤਾਂ ਇਕੱਲੀ ਰਹਿੰਦੀ ਆ, ਕੁੜੀ ਨੂੰ ਹੋਣਾ ਹੀ ਬੜੀ ਮੁਸ਼ਕਲ ਦੀ ਗੱਲ ਹੈ ਨਾ ਸਮਾਜ ਦੇ ਵਿੱਚ, ਤੇ ਉੱਪਰੋਂ ਇਕੱਲੀ ਰਹਿਣਾ, ਫਿਰ ਇਕੱਲੀ ਰਹਿਣ ਤੇ ਕੁੜੀ ਵੀ ਸੋਸ਼ਲ ਮੀਡੀਆ ਤੇ ਆ ਗਈ, ਇਹਦੇ ਨਾਲ ਫਿਰ ਕਿੰਨਾ ਕੁ ਮੁਸ਼ਕਲ ਆਈਆਂ?
ਹਾਂਜੀ ਹਾਂਜੀ। ਮੁਸ਼ਕਲ ਤਾਂ ਹਨਾ ਜੀ, ਦੇਖੋ ਲੋਕਾਂ ਨੇ ਤਾਂ ਜੋ ਕਹਿਣਾ ਕਹੀ ਜਾਣਾ, ਪਰ ਮੁਸ਼ਕਲ ਤਾਂ ਕੋਈ ਵੀ ਨਹੀਂ ਆਈ।
ਹੂੰ
ਹੁਣ ਕੋਈ ਕੰਮ ਤਾਂ ਕਰਨਾ ਹੀ ਆ ਵਿਹਲੇ ਰਹਿ ਕੇ ਵੀ ਹਨਾ।
ਹੂੰ ਹੂੰ।
ਮੁਸ਼ਕਲ ਜ਼ਿਆਦਾਤਰ ਤਾਂ
ਸਮਾਂ ਮਨ ਬਿਜ਼ੀ ਰਹਿੰਦਾ ਤਾਂ ਵਧੀਆ ਰਹਿੰਦਾ ਹੈ ਨਾ।
ਹਾਂਜੀ, ਆਪ ਫੋਨ 'ਚ ਵੀ ਜ਼ਿਆਦਾ ਕੁਛ ਦੇਖਦੇ ਆ, ਮਨ ਜ਼ਿਆਦਾ ਪਰੇਸ਼ਾਨ ਹੁੰਦਾ, ਵਧੀਆ ਨਹੀਂ ਰਹਿੰਦਾ, ਜ਼ਿਆਦਾ ਪਰੇਸ਼ਾਨ ਹੁੰਦਾ ਫੋਨ ਦੇਖ ਦੇਖ ਕੇ ਜ਼ਿਆਦਾ ਵੀ।
ਹੂੰ ਹੂੰ ਹੂੰ।
ਆਪ
ਨਹੀਂ, ਮੈਂ ਜਦੋਂ ਕਿਉਂਕਿ ਰੀਲ ਬਣਾਉਣੇ ਆਪਾਂ ਨੂੰ ਐ ਹੁੰਦਾ ਵੀ ਕੋਈ ਕੰਟੈਂਟ ਬਣਾਈਏ, ਉਹਦੇ 'ਚ ਫਿਰ ਬਿਜ਼ੀ ਹੋ ਜਾਂਦੇ ਆਪਾਂ।
ਬਿਜੀ ਬਸ ਥੋੜਾ ਸਮਾਂ ਹੀ ਬਿਜੀ, ਲਾਈਫ ਹੀ ਇੰਨੀ ਕੁ ਘੇਰੀ ਪਈ ਹੈ ਟੈਨਸ਼ਨਾਂ ਨੇ, ਬਿਜੀ ਥੋੜਾ ਸਮਾਂ ਹੀ ਬਸ 10-15 ਮਿੰਟ, ਜ਼ਿਆਦਾ ਫੋਨ ਇੰਨਾ ਦੇਖਦੀ ਨੀ ਗੀ।
ਹੂੰ ਹੂੰ
ਹਾਂਜੀ, ਕਿਉਂਕਿ ਫਿਰ ਜਦੋਂ ਆਪਾਂ ਫੋਨ ਦੇਖਦੇ ਹਾਂ ਨਾ ਜ਼ਿਆਦਾ, ਫਿਰ ਜਦੋਂ ਆਪਾਂ ਵਧੀਆ ਵਧੀਆ ਰੀਲਾਂ ਦੇਖਦੇ, ਸਾਰੇ ਵੀ ਵਧੀਆ ਆਪਦੇ ਹਸਬੈਂਡ ਨਾਲ ਖੁਸ਼ ਹੁੰਦੇ, ਫਿਰ ਆਪਣੇ ਮਨ ਨੂੰ ਥੋੜਾ ਜਿਹਾ ਐਂ ਹੁੰਦਾ ਵੀ ਸ਼ਾਇਦ ਸਾਡੀ ਲਾਈਫ ਵੀ ਵਧੀਆ ਹੁੰਦੀ।
ਹੂੰ ਹੂੰ। ਹੁਣੇ ਜਿਵੇਂ ਮੈਂ ਗੱਲ ਕੀਤੀ ਸੀਗੀ ਵੀ ਕੁੜੀ ਹੋਣਾ ਹੀ ਸਭ ਤੋਂ ਵੱਡੀ ਮੁਸ਼ਕਲ ਆ, ਉਸ ਤੋਂ ਵੱਡਾ ਇਹ ਸਮਝ ਲਓ ਵੀ ਹੋਰ ਵੀ ਚੌਗਣੀ ਹੋ ਜਾਂਦੀ ਹੈ ਵੀ ਜਦੋਂ ਕੁੜੀ ਇਕੱਲੀ ਹੋਵੇ।
ਬਹੁਤ ਜੀ, ਲੋਕਾਂ ਨੂੰ ਤਾਂ ਕਿਸੇ ਦੀ ਲਾਈਫ ਬਾਰੇ ਕੁਝ ਪਤਾ ਨਹੀਂ ਹੁੰਦਾ, ਲੋਕ ਤਾਂ ਸਿਰਫ ਗੱਲਾਂ ਹੀ ਕਰਨ ਵਾਲੇ ਆ, ਪਰ ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰੀਦੀ ਕਿ ਜਿਹਨੇ ਜੋ ਕਹਿਣਾ ਉਹ ਤਾਂ ਸਹੀ ਸਹੀ ਨੂੰ ਵੀ ਕਹਿ ਦੇਣਾ ਲੋਕਾਂ ਨੇ, ਤਾਂ ਗਲਤ ਨੂੰ ਤਾਂ ਗਲਤ ਕਹਿਣਾ ਹੀ ਹੈ ਜੀ।
ਹੂੰ ਹੂੰ ਹੂੰ। ਤੇ ਕਮੈਂਟ ਜਦੋਂ ਆਉਂਦੇ ਆ ਕੋਈ ਉਹੋ ਜਿਹੇ?
ਜੀ ਅੱਜ ਤੱਕ ਮੈਨੂੰ ਕਦੇ ਵੀ ਕਿਸੇ ਦਾ ਗਲਤ ਕਮੈਂਟ ਨਹੀਂ ਆਇਆ, ਕਦੇ ਵੀ ਨਹੀਂ ਆਇਆ, ਕਦੇ ਵੀ ਨਹੀਂ ਆਇਆ।
ਅੱਛਾ।
ਤੁਸੀਂ ਮੇਰੀ ਆਈਡੀ ਦੇਖ ਸਕਦੇ ਹੋ।
ਇਹ ਵੈਸੇ ਤੁਹਾਡੇ ਲਈ ਬੜੀ ਲੱਕੀ ਗੱਲ ਹੈ ਹਨਾ, ਕਿਉਂਕਿ ਬਹੁਤ ਸਾਰੇ ਜਿਹੜੀਆਂ ਵਿਚਾਰੀਆਂ ਉਹ ਹੈ, ਜਿਵੇਂ ਆਪਾਂ ਹਨਾ ਕਿਰਨਾ ਭੈਣ ਜੀ, ਉਹਨਾਂ ਨੂੰ ਵੀ ਬੜੇ ਗਲਤ ਕਮੈਂਟ ਆਉਂਦੇ ਆ। ਕੱਲ੍ਹ ਹੀ ਅਸੀਂ ਹੇਮਾ ਸ਼ਰਮਾ ਜੀ ਦੀ ਕੀਤੀ ਸੀ, ਛੋਟੀ ਕੁੜੀ ਹੈ, ਉਹਦੇ 90% ਕਮੈਂਟ ਉਹਨੂੰ ਗਲਤ ਕਰਦੇ ਆ ਲੋਕ।
ਹਾਂਜੀ। ਨਹੀਂ ਜੀ, ਤੁਸੀਂ ਮੇਰੀ ਆਈਡੀ ਦੇਖ ਲਿਓ, ਮੈਨੂੰ ਬਿਲਕੁਲ ਕਦੇ ਵੀ ਕਿਸੇ ਨੇ ਗਲਤ ਕਮੈਂਟ ਨਹੀਂ ਕੀਤਾ, ਕਿਉਂਕਿ ਮੇਰੇ ਨਾਲ ਜ਼ਿਆਦਾਤਰ ਐਡ ਕੁੜੀਆਂ ਹੋ ਜਾਂਦੀਆਂ।
ਹੂੰ ਹੂੰ।
ਹਾਂਜੀ, ਮੈਨੂੰ ਤਾਂ ਹਰ ਇੱਕ ਹੀ ਮੇਰੇ ਨਾਲ ਗੱਲਬਾਤ ਕਰਦਾ ਜੇ।